ਸਾਡੀ ਕਹੀ ਦਾ ਦਸਤਾ ਹਿਲਦਾ ਜੀ। ਅਸੀਂ ਚੱਲੇ ਆਂ ਮਿਸਤਰੀ ਦਮਨ ਸਿੰਘ ਕੋਲੇ ਕਹੀ ਦਾ ਦਸਤਾ ਸਹੀ ਕਰਾਉਣ। ਇਹ ਪੰਪ ਹੈਗਾ ਜੀ ਹਮਾਰਾ ਪੰਪ।
ਨਹੀਂ, ਗਲਤ ਹੈ।
ਨਹੀਂ, ਗਲਤ ਨਹੀਂ, ਹਮਾਰਾ ਆਪਣਾ ਪੰਪ ਹੋ ਗਿਆ ਨਾ। ਤੇ ਮੈਂ ਤਾਂ ਜਾਲੀਆਂ ਵਿਖਾਉਣਾ ਆਹ ਵੀ ਆਹ ਹਨੀ ਪੈਡ ਤੋਂ ਵਧੀਆ ਜਾਲੀਆਂ ਆਈਆਂ, ਜੇ ਕਿਸੇ ਨੇ ਲਵਾਉਣੀਆਂ ਹੋਈਆਂ ਤਾਂ। ਇਹ ਕੂਲਰ ਤੇ ਜਾਲੀਆਂ ਲਾਈਆਂ ਬਈ ਸਾਡੇ ਯਾਰਾਂ ਨੇ। ਤੇ ਜੇ ਕਿਸੇ ਨੇ ਲਵਾਉਣੀਆਂ ਹੋਣ ਤੇ ਇਹਨਾਂ ਤੋਂ ਆਰਡਰ ਤੇ ਭੇਜ ਦੇਣਗੇ। ਇਹ ਕੂਲਿੰਗ ਵੱਧ ਕਰਦਾ ਏਸੀ ਵਾਂਗੂ। ਪਾਣੀ ਬਹੁਤ ਆ ਖਾਲੇ 'ਚ, ਕੁਛ ਅਸੀਂ ਪਿੱਛੇ ਛੱਡਿਆ ਹੋਇਆ ਹਜੇ। ਉਹ ਉੱਥੇ ਫੱਟਾ ਲੱਗਿਆ ਹੋਇਆ ਸਾਡਾ, ਉਹ ਥਾਂ ਤੇ ਉਹ ਵੀ ਲੱਗਿਆ। ਹਾਂ, ਅੱਧਾ ਪਾਣੀ ਉੱਥੇ ਚੱਲੀ ਜਾਂਦਾ ਹਜੇ। ਤੇ ਸਾਰਾ ਪਾਣੀ ਤਾਂ ਖਾਲੇ ਵਿੱਚ ਦੀ ਟੱਪਦਾ ਹੀ ਨਹੀਂ ਸਾਡੇ, ਇੰਨਾ ਪਾਣੀ ਆ।
ਇੱਥੇ ਤੱਕ ਆ ਜਾਂਦਾ।
ਹਾਂ, ਉਛਲਣ ਲੱਗ ਪੈਂਦਾ ਸਾਡੇ ਆ ਵੱਟਾਂ। ਆਉਂਦਾ ਵੀ ਇਹ ਤਾਂ ਘਿਓ ਵਰਗਾ ਹਨਾ। ਜਮਾਂ ਜਿਹੋ ਜਿਹਾ ਯੂਰੀਆ ਦਾ ਗੱਟਾ ਪਾਤਾ ਕਿੱਲੇ ਹੀ ਤੇ ਜਿਹੋ ਜਿਹਾ ਪਾਣੀ ਲਾ ਲਿਆ। ਲਾਲ ਲਾਲ ਪਾਣੀ ਆ। ਲਾਲ ਸੁਰਖ ਪਾਣੀ। ਕਰਮਾਂ ਵਾਲੀ ਧਰਤੀ ਆ, ਕਰਮਾਂ ਵਾਲੀ। ਸ਼ਰਟ ਭੌਂਡੇ ਕੱਢੀ ਜਾਂਦਾ। ਪਾਣੀ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਆ। ਛੱਲਾਂ ਹੀ ਮਾਰਦਾ ਹੁੰਦਾ ਇੱਥੇ। ਬਾਕੀ ਇਹ ਨਹਿਰ ਸਾਡੇ ਪਿੰਡ ਤੋਂ 2 ਕੁ ਕਿਲੋਮੀਟਰ ਜਾ ਕੇ ਗਾਂਹ, 3 ਕਿਲੋਮੀਟਰ ਲਾ ਲਓ ਬਸ, ਉੱਥੇ ਜਾ ਕੇ ਇਹ ਸੂਇਆਂ 'ਚ ਤਬਦੀਲ ਹੋ ਜਾਂਦਾ। ਸੂਏ ਬਣ ਜਾਂਦੇ ਉੱਥੇ ਗਾਂਹ ਜਾ ਕੇ। ਦੇਖੋ ਉੱਧਰ ਨੂੰ ਦੋਦੇ ਜਾ ਵੜਿਆ, ਹੋਰ ਜਾ ਵੜਿਆ। ਇਹ ਪਿੱਛੋਂ ਆਉਂਦੀ ਆ ਰੋਪੜ ਤੋਂ, ਜਿਹੜੀ ਮੇਨ ਨਹਿਰ ਆ ਲੁਧਿਆਣੇ ਕੋਲ ਦੀ, ਉਹ ਨਹਿਰ ਆ। ਇੱਧਰ ਦੇਖੋ ਪਾਣੀ, ਇੱਧਰ ਚੱਲੀ ਜਾਂਦਾ। ਲਾਲ ਲਾਲ ਵਾਹਣ ਆ ਹੋਇਆ ਪਿਆ ਸਾਰਾ ਸਾਡਾ। ਬਹੁਤ ਪਾਣੀ ਸੁੱਖ ਨਾਲ ਵਾਹਿਗੁਰੂ ਦੀ ਕਿਰਪਾ ਨਾਲ। ਇਹ ਬੱਚੇ ਦਾ ਅੱਜ ਸਾਡੇ ਦਾ ਸਾਰਾ ਜ਼ੋਰ ਲੱਗਿਆ ਪਿਆ ਸੁਬਹ ਤੋਂ ਲਾ ਕੇ। ਕਿ ਮਹੀਨਾ ਡੇਢ ਮਹੀਨਾ ਇਹਨੇ ਕਾਪੀ ਨੂੰ ਨਹੀਂ ਲਾਇਆ ਹੱਥ। ਤੇ ਅੱਜ ਫਿਰ ਤੜਕੇ ਦਾ ਤੇ ਮੇਰੇ ਹਿਸਾਬ ਨਾਲ ਰੋਟੀ ਵੀ ਇੱਥੇ ਤੇ ਚਾਹ ਪਾਣੀ ਵੀ ਇੱਥੇ, ਤੇ ਹਿੱਲਿਆ ਨਹੀਂ ਤੇ ਮੇਰੇ ਹਿਸਾਬ ਨਾਲ 4 ਵੱਜ ਗਏ ਤੇ ਬੈਠਾ ਤੜਕੇ ਦਾ 8 ਵਜੇ ਦਾ ਇਹ। ਤੇ ਜੇ ਇਹੀ ਕੰਮ ਥੋੜ੍ਹਾ ਥੋੜ੍ਹਾ ਕਰਕੇ ਸਾਰਾ ਪਹਿਲਾਂ ਕੀਤਾ ਹੁੰਦਾ ਤੇ ਸੌਖਾ ਨਹੀਂ ਸੀ? ਹੈਂ ਅੰਗਦ? ਬੋਲ। ਹੂੰ ਕੀ?
ਮੈਂ ਆਖਿਆ ਪਤਾ ਨਹੀਂ ਕਿੱਧਰ ਗਈ। ਸਾਡਾ ਆਲੂ ਚੋਰ ਆ ਇਹ। ਉਹ ਟੋਕਰੇ 'ਚ ਪਏ ਆਲੂ। ਹੁਣ ਇਹਨੂੰ ਜੇ ਛੱਡ ਦਿੰਦੇ ਆ ਤੇ ਹੌਲੀ ਕੁ ਦਿਨ ਆ ਕੇ ਤੇ ਖਾ ਜਾਂਦੀ ਉੱਥੋਂ। ਆਇਆ ਚੋਰ, ਆਲੂ ਚੋਰ, ਓਏ ਆਲੂ ਚੋਰ, ਹੋਵੇ, ਹੋਵੇ, ਹੋਵੇ। ਮੈਂ ਉੱਧਰ ਵੇਖੀ ਜਾਂਦਾ, ਮੈਂ ਕਿਹਾ ਪਤਾ ਨਹੀਂ ਕਿੱਧਰ ਗਈ। ਅਲੈਕਸਾ, ਓ ਅਲੈਕਸਾ। ਓ, ਆ ਜਾ ਇੱਧਰ ਅਲੈਕਸਾ। ਇੱਧਰੋਂ ਕੁਰਸੀਆਂ ਵੀ ਪਾਸੇ ਕਰ ਦਿਓ, ਲਾਹੁਣਾ ਆਪਾਂ ਜਨਰੇਟਰ। ਹਾਂ, ਬੱਚੇ ਦੀ ਆ ਗਈ ਸਕੂਲ ਬੱਸ ਤੇ ਚੱਲਿਆ ਭਾਈ ਲੈ ਦੇਣ। ਟਿਚਕਲਿੰਗਾ, ਟਿਚਕਲਿੰਗਾ। ਹੁਣ ਤੈਨੂੰ ਮੈਂ ਮੋਟਰਸਾਈਕਲ ਤੇ ਛੱਡ ਕੇ ਆਵਾਂ? ਚੱਲ। ਚੱਲ, ਹਾਂ? ਆ ਤੇ ਉਹ ਟਾਈਮ ਹੋਇਆ ਤਾਂ ਪਿਆ ਪੁੱਤ ਯਾਰ। ਦਬਕਾ ਮਾਰ ਇਹਨੂੰ। ਆ ਗਈ, ਆ ਗਈ, ਆ ਗਈ। ਲਓ ਜੀ, ਇਹ ਸਾਡੀ ਅਲੈਕਸਾ ਟੌਰ ਨਾਲ ਪਈ ਹੈ ਸੁੱਤੀ। ਹੁਣ ਥੋੜ੍ਹੀ ਗਰਮੀ ਆ, ਤਾਂ ਕਰਕੇ ਆ ਮਹੀਨਾ ਕੁ ਨਾ, ਮਹੀਨਾ ਡੇਢ ਮਹੀਨਾ ਇੱਥੇ ਪਾ ਦਈ ਦੀ ਅੰਦਰ। ਏਸੀ ਚੱਲੀ ਜਾਂਦਾ। ਆਪਾਂ ਚੱਲੇ ਆਂ ਜੀ ਮੋਗੇ। ਟਰੈਕਟਰ ਦੇ ਸਪੀਕਰ ਬਕਸਾ ਨਵਾਂ ਬਣਾਇਆ ਤੇ ਬਕਸੇ ਉਹ ਵੇਖਣ ਚੱਲੇ ਆਂ ਅਸੀਂ ਦੂਸਰੇ ਸਪੀਕਰ। ਕੋਈ 1000 RMS ਦਾ ਮਿਲ ਜੇ ਜਾਂ 1200 RMS ਦਾ ਮਿਲ ਜੇ, ਦੋ ਲਿਆਉਣੇ ਆ। ਜੋ ਮਿਲ ਗਏ ਤੇ ਚਲੋ ਵਧੀਆ, ਜਾਂ ਤਾਂ ਓਰਾ ਦਾ ਤੇ ਜਾਂ ਡਬ ਬਾਉਂਸ ਦਾ, ਬਹੁਤ ਵਧੀਆ ਦੋਵੇਂ। ਹਾਂਜੀ, ਚਲੋ ਮਾਰ ਦੇ ਸੈਲਫ। ਨਿਊਟਰਲ ਆ।
ਆਪਾਂ ਪਹੁੰਚ ਗਏ ਖਾਰੇ ਤੇ ਕਹੀ ਗਈ ਆਪਣੀ ਟੁੱਟ। ਤੇ ਦੁਕਾਨ ਹੈਗੀ ਆ ਜੇ ਇਹ ਖਾਰੇ ਦੁਕਾਨ ਆ ਬਾਈਆਂ ਦੀ, ਬਹੁਤ ਸੋਹਣਾ ਕੰਮ ਕਰਦੇ ਆ ਕਹੀਆਂ ਦਾ ਇਹ। ਤੰਗਲੀਆਂ ਵੀ ਪਈਆਂ ਇਹਨਾਂ ਕੋਲੇ, ਆਹ ਪਈਆਂ ਤੰਗਲੀਆਂ। ਕੰਮ ਤਸੱਲੀ ਬਖਸ਼, ਕਹੀਆਂ ਦੇ ਛੁਰੀਆਂ ਛਰੀਆਂ ਲਾਉਂਦੇ ਆ, ਬਹੁਤ ਸੋਹਣਾ ਕੰਮ ਆ ਬਾਈਆਂ ਦਾ। ਕਹੀ ਤਾਂ ਹੋ ਗਈ ਸਹੀ ਆਪਣੀ, ਵਧੀਆ ਬਣਾਤੀ ਇਹਨਾਂ ਨੇ। ਇਹ ਕਸੀਆ ਤਿਆਰ ਕਰਾਇਆ। ਤਾਂ ਹੀ ਇਧਰੋਂ ਉੱਚਾ ਰਹਿ ਗਿਆ ਥੋੜਾ ਜਿਹਾ। ਇਹ ਨੇ ਬਗਲਾ ਭਗਤ ਜੀ ਇਸ਼ਨਾਨ ਕਰ ਰਹੇ ਆ। 8 ਫੁੱਟ ਦਾ ਟੋਟਾ ਇੱਕ ਤੇ 10 ਫੁੱਟ ਦੇ ਇੱਕ ਤੇ ਉਹ ਢੱਕਣ ਵਾਲੇ ਅਸੀਂ। ਆਹ ਵਾਲੇ ਜੈਨ ਸਾਹਿਬ ਦੀ ਦੁਕਾਨ ਆ ਪਾਈਪਾਂ ਦੀ, ਹੋਲਸੇਲ ਦਾ ਕੰਮ ਆ ਜੈਤੋ ਇਹਨਾਂ ਦਾ। ਹਾਂਜੀ।